ਤੁਸੀਂ ਚੋਣ ਜਾਬਤਾ ਵਾਸਤੇ, ਸਰਬਜੀਤ ਅਨਮੋਲ ਜੀ ਵਾਸਤੇ ਕੀ ਕਹਿਣਾ ਚਾਹੋਗੇ?
ਅੱਤ ਦੀ ਗਰਮੀ ਦੇ ਵਿੱਚ ਵੋਟਰਾਂ ਵੱਲੋਂ ਆਪਣੀ ਵੋਟ ਦਾ ਸਹੀ ਕੀਤਾ ਗਿਆ ਇਸਤੇਮਾਲ। ਪੋਲਿੰਗ ਬੂਥਾਂ ਤੇ ਲੰਬੀਆਂ ਲੱਗੀਆਂ ਲਾਈਨਾਂ, ਲੋਕ ਹੁੰਮ ਹੁਮਾ ਕੇ ਪਹੁੰਚ ਰਹੇ ਨੇ ਵੋਟਾਂ ਪਾਉਣ ਲਈ। ਤੁਹਾਨੂੰ ਪਤਾ ਹੈਗਾ, ਐਮਪੀ ਦੀ ਇਲੈਕਸ਼ਨ ਦੇ ਦੌਰਾਨ ਅੱਜ ਇੱਕ ਤਰੀਕ ਦੇ ਵਿੱਚ ਵੋਟਾਂ ਦਾ ਸਿਲਸਿਲਾ ਸ਼ੁਰੂ ਹੋ ਚੁੱਕਾ ਹੈਗਾ, ਚਾਰ ਤਰੀਕ ਨੂੰ ਰਿਜ਼ਲਟ ਆਵੇਗਾ। ਕਿਵੇਂ ਦਾ ਲੱਗ ਰਿਹਾ?
ਵੋਟਾਂ ਦਾ ਸਿਲਸਿਲਾ ਸ਼ੁਰੂ ਹੋ ਚੁੱਕਿਆ ਹੈਗਾ ਤੇ ਮੈਂ ਵੀ ਆਪਣੇ ਪਰਿਵਾਰ ਸਮੇਤ, ਮੇਰੇ ਨਾਲ ਮੇਰੀ ਪਤਨੀ ਕਸ਼ਮੀਰ ਕੌਰ ਹੈ, ਵੋਟ ਪਾ ਚੁੱਕੇ ਹਾਂ, ਭੁਗਤਾ ਚੁੱਕੇ ਹਾਂ ਅਸੀਂ। ਅਮਨ ਕਾਨੂੰਨ ਦੇ ਤਹਿਤ ਪੋਲਿੰਗ ਹੋ ਰਹੀ ਹੈ ਵਧੀਆ ਤਰੀਕੇ ਨਾਲ। ਮੁਲਾਜ਼ਮ ਵੀ ਸਾਥ ਦੇ ਰਹੇ ਨੇ ਤੇ ਜਨਤਾ ਵੀ ਸਾਥ ਦੇ ਰਹੀ ਹੈ। ਔਰ ਜਿੱਥੇ ਤੱਕ ਸਾਦੇ ਢੰਗ ਦਾ ਸਵਾਲ ਹੈ, ਮੈਂ ਇਕੱਲਾ ਹੁਣੀ ਨਹੀਂ ਸਕੂਟਰੀ ਤੇ ਆਇਆ ਵੋਟ ਪਾਉਣ ਲਈ। ਮੈਂ ਟੋਟਲ ਕੰਪੇਨ ਹੈ ਜਿਹੜੀ ਚੋਣਾਂ ਦੀ, ਉਹ ਟੋਟਲ ਕੰਪੇਨ ਪਿੰਡਾਂ ਦੇ ਵਿੱਚ ਸਕੂਟਰੀ ਤੇ ਕੀਤੀ ਹੈ, ਕਿਉਂਕਿ ਜੇ ਤੁਹਾਡੇ ਕੋਲੇ ਜਨਤਾ, ਤੁਹਾਡੇ ਲਈ ਕੋਈ ਜਨਤਾ ਖੜੀ ਹੈ, ਤਾਂ ਤੁਹਾਨੂੰ ਇੰਨਾ ਚਾਮ ਧਾਮ ਕਰਨ ਦੀ ਲੋੜ ਨਹੀਂ। ਇਸ ਲਈ ਜਿੱਥੇ ਇਹਨਾਂ ਲੋਕਾਂ ਨੇ, ਰਜਵਾੜਾ ਸ਼ਾਹੀ ਲੀਡਰਾਂ ਨੇ ਰਾਜਨੀਤੀ ਨੂੰ ਵਪਾਰ ਬਣਾਇਆ, ਸਾਡਾ ਰਾਜਨੀਤੀ ਵਪਾਰ ਨਹੀਂ, ਸਾਡਾ ਇੱਕ ਮਿਸ਼ਨ ਹੈ ਗੁਰੂਆਂ ਪੀਰਾਂ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੇ ਵਿਚਾਰਧਾਰਾ ਦਾ, ਸੁਪਨਿਆਂ ਦਾ ਸਮਾਜ ਸਿਰਜਣ ਦਾ। ਉਹਦੇ ਲਈ ਅਸੀਂ ਜਨਤਾ ਨੂੰ ਰਾਜਨੀਤਿਕ ਤੌਰ ਤੇ ਚੇਤਨ ਕਰ ਰਹੇ ਹਾਂ, ਜਨਤਾ ਨੂੰ ਲਾਮਬੰਦ ਕਰ ਰਹੇ ਹਾਂ ਸਾਮਰਾਜੀ ਲੁੱਟ ਦੇ ਖਿਲਾਫ ਔਰ ਮਨੂਵਾਦੀ ਤਾਕਤਾਂ ਦੇ ਟਾਕਰੇ ਲਈ। ਇਸ ਲਈ ਇਸ ਜੰਗ ਦੇ ਵਿੱਚ, ਇਸ ਮੈਦਾਨ ਦੇ ਵਿੱਚ ਮੈਨੂੰ ਮਜ਼ਦੂਰ ਮੁਕਤੀ ਮੋਰਚਾ ਪੰਜਾਬ, ਪੰਜਾਬ ਸੋਸ਼ਲਿਸਟ ਅਲਾਇੰਸ, ਜਿਹਦੇ ਵੱਲੋਂ ਮੈਂ ਉਮੀ- ਉਮੀਦਵਾਰ ਹਾਂ ਸਾਂਝੇ ਤੌਰ ਤੇ, ਸਾਨੂੰ ਮਜ਼ਦੂਰ ਵਰਗ ਨੇ, ਜਿੱਥੇ ਵੀ ਸਾਡਾ ਸੰਗਠਨ ਹੈ, ਜਿੱਥੇ ਵੀ ਲੋਕ ਸਾਡੇ ਬਾਰੇ ਜਾਣਦੇ ਨੇ, ਮਜ਼ਦੂਰ ਸ- ਭਾਈਚਾਰੇ ਨੇ ਪੂਰਨ ਹਮਾਇਤ ਦਿੱਤੀ ਹੈ। ਔਰ ਕੱਲੀ ਹਮਾਇਤ ਨਹੀਂ, ਵੋਟ ਨਹੀਂ, ਸਪੋਰਟ ਵੀ, ਆਰਥਿਕ ਵੀ ਮਦਦ ਮਿਲ ਕੇ ਮਜ਼ਦੂਰਾਂ ਨੇ ਕੀਤੀ ਹੈ। ਇਸ ਲਈ ਮਤਲਬ ਇਹਨਾਂ ਚੋਣਾਂ ਦੇ ਵਿੱਚ ਉਮੀਦ ਹੈ ਕਿ ਮਜ਼ਦੂਰਾਂ ਦੀ ਇੱਕ ਵੱਡੀ ਤਾਕਤ ਖੜੀ ਹੋਊਗੀ।
ਕੀ ਅਪੀਲ ਕਰੋਗੇ ਅੱਜ ਲੋਕਾਂ ਨੂੰ ਜਿਹੜੇ ਅ, ਵੋਟ ਪਾਉਣ ਦੇ ਲਈ ਆ ਰਹੇ ਨੇ?
ਮੈਂ ਤੁਹਾਡੇ ਮਾਧਿਅਮ ਰਾਹੀਂ ਲੋਕਾਂ ਨੂੰ ਬੇਨਤੀ ਇਹੀ ਕਰਨਾ ਚਾਹੂੰਗਾ ਕਿ ਇਹ ਮਤਦਾਨ ਹੈ, ਇਕੱਲਾ ਵੋਟ ਨਹੀਂ। ਮਤਦਾਨ ਜਦੋਂ ਕਰਨਾ ਤਾਂ ਬੜੀ ਸੋਚ ਸਮਝ ਕੇ ਕਰਿਓ। ਤੇ ਜਿਹੜੇ ਰਜਵਾੜਾ ਸ਼ਾਹੀ ਹੁਣ ਤੱਕ ਉਮੀਦਵਾਰ ਤੁਰੇ ਫਿਰੇ ਨੇ, ਅੱਜ ਤੋਂ ਬਾਅਦ ਇਹਨਾਂ ਨੇ ਕਿਸੇ ਨੇ ਲੋਕਾਂ ਦੇ ਦੁੱਖ ਦਰਦ 'ਚ ਨਹੀਂ ਸ਼ਾਮਲ ਹੋਣਾ, ਕਿਸੇ ਨੇ ਦਿਖਾਈ ਨਹੀਂ ਦੇਣਾ। ਪੰਜਾਂ ਸਾਲਾਂ ਬਾਅਦ ਫੇਰ ਇਹ ਵਪਾਰੀ ਰਾਜਨੀਤੀ ਦੇ ਫੇਰ ਆਪਦਾ ਵਪਾਰ ਕਰਨ ਆਉਣਗੇ। ਇਹਨਾਂ ਤੋਂ ਸੁਚੇਤ ਹੋਣ। ਔਰ ਮੈਂ ਮਜ਼ਦੂਰ ਮੁਕਤੀ ਮੋਰਚਾ ਪੰਜਾਬ ਦਾ ਉਮੀਦਵਾਰ ਹੋਣ ਦੇ ਨਾਤੇ ਜਨਤਾ ਨੂੰ ਵਿਸ਼ਵਾਸ ਦਿਵਾਉਣਾ ਤੁਹਾਡੇ ਮਾਧਿਅਮ ਰਾਹੀਂ, ਅਸੀਂ ਅੱਜ ਵੀ ਮੈਦਾਨ 'ਚ ਹਾਂ, ਅਸੀਂ ਜਨਤਾ ਦੇ ਦੁੱਖ ਸੁੱਖ ਦੇ ਵਿੱਚ ਕੱਲ ਨੂੰ ਵੀ।